ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇੱਦਾਂ ਦੀ ਐਡ ਕਰਾਉਣੀ, ਆਪਣਾ ਮੋਬਾਈਲ ਨੰਬਰ ਨੋਟ ਕਰੋ 9871823917। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਬਾਕੀ ਨੰਬਰ ਬਾਈਆਂ ਦਾ ਔਨ ਸਕਰੀਨ ਆ, ਨੋਟ ਕਰ ਲਓ। ਅੱਜ ਦੀ ਵੀਡੀਓ ਪਿੰਡ ਮੌੜ ਨਾਭੇ ਤੋਂ ਕਰਾਂਗੇ ਜੀ ਕਵਰ। ਇੱਕ ਤੁਹਾਨੂੰ ਬੱਲੀ ਝੋਟੀ ਦਿਖਾ ਦਿਆਂ, ਕਿਹੜਾ ਸੂਆ ਤੇ ਜਾਂ ਕਿੰਨੇ ਕੁ ਦਿਨ ਕੱਟੂਗੀ ਉਹ ਵੀ ਬਾਈ ਜੀ ਤੋਂ ਪੁੱਛਾਂਗੇ, ਕਿੰਨਾ ਕੁ ਦੁੱਧ ਬਾਅਦ ਕੱਢਿਆ ਉਹ ਵੀ ਪੁੱਛਾਂਗੇ। ਤੇ ਬਾਈ ਦੀ ਘਰ ਦੀ ਆ, ਕੋਈ ਵਪਾਰ ਦਾ ਕੰਮ ਨਹੀਂ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਠਾਕ ਹੋ ਜੀ?
ਹਾਂਜੀ ਠੀਕ ਹੈ।
ਪਹਿਲਾਂ ਤਾਂ ਨੰਬਰ ਬੋਲ ਦਈਏ ਜੀ।
ਨੰਬਰ ਆਪਣਾ ਹੈਗਾ ਜੀ 8427 ਜੀ 38122।
ਦੁਬਾਰਾ ਫੇਰ ਬੋਲੋ।
8427 ਜੀ 38122।
38122। ਪਿੰਡ ਆਪਣਾ ਜੀ?
ਪਿੰਡ ਆਪਣਾ ਮੌੜ ਨਾਭਾ ਜੀ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ ਜੀ।
ਨੇੜੇ ਆਪਾਂ ਨੂੰ?
ਨੇੜੇ ਆਪਣੇ ਇੱਧਰ ਸਹਿਣਾ ਜੀ, ਇੱਧਰ ਪੱਖੋ ਕੈਂਚੀਆਂ ਆ ਗਈਆਂ।
ਤੇ ਤਪਾ ਤੇ ਬਰਨਾਲਾ ਵੀ ਨੇੜੇ ਆ ਗਿਆ।
ਹਾਂ, ਉਹ ਵੀ ਨੇੜੇ।
ਓਕੇ ਜੀ। ਤੇ ਬਾਈ ਜਿਹੜੀ ਆਪਾਂ ਮੱਝ ਵੇਖੀ ਜਾਂਦੇ ਆਪਣੀ ਸਕਰੀਨ ਤੇ, ਕਿਹੜਾ ਸੂਆ ਸੂੰਦੀ ਐ ਐਤਕੀ?
ਹਾਂਜੀ, ਇਹ ਤੀਜਾ ਸੂਆ ਸੂੰਦੀ ਜੀ।
ਤੀਜਾ ਸੂਆ ਸੂੰਦੀ ਆ। ਤੇ ਕਿੰਨੇ ਕੁ ਦਿਨ ਬਾਕੀ ਆ ਬਾਈ?
ਇਹ ਲੈ ਜੂ ਜੀ 6-7 ਕੁ ਦਿਨ।
6 ਤੋਂ 7 ਦਿਨ ਬਾਕੀ। ਤੇ ਕਿੰਨਾ ਕੁ ਫਿਰ ਦੁੱਧ ਕੱਢਦੀ ਰਹੀ ਆ?
ਦੁੱਧ ਇਹ ਦੇ ਦੂ ਜੀ ਐਤਕੀ ਤਾਂ 13-14 ਕਿੱਲੋ ਤੋਂ, ਦੂਜੇ ਸੂਏ 12 ਦਿੱਤਾ ਜੀ।
12 ਦਿੱਤਾ। ਓਕੇ ਜੀ। ਤੀਜੀ ਵਾਰ ਸੂ ਰਹੀ ਆ।
ਹਾਂਜੀ ਹਾਂਜੀ।
ਤੇ ਲੰਮਾ ਸਮਾਂ ਪੈ ਗਈ ਬਈ ਦੁੱਧ?
ਹਾਂ ਹਾਂਜੀ।
ਸੀਲ ਸਾਊ ਫੁੱਲ ਆ ਤੇ ਜੇ ਆਪਾਂ ਇਹਦੇ ਗੱਲ ਕਰ ਲਈਏ ਥਣਾ ਥੁਣਾ ਦੀ, ਭਾਰ ਪਿੱਛੇ ਸਭ ਓਕੇ ਆ?
ਪੂਰੇ ਸੀਲ ਆ ਜੀ। ਜਮਾ ਓਕੇ, ਗਾਰੰਟੀ ਆ ਜੀ।
ਗਾਰੰਟੀ ਵਾਲੀ ਚੀਜ਼ ਆ। ਖੋਲੋ ਜਿਹੜਾ ਮਾੜਾ ਤੋਰਾ ਕਰਾ ਦਈਏ ਚੈੱਕ, ਚੰਗੀ ਹੈ ਜੀ। ਤੇ ਅੱਜ ਕਿੰਨੇ ਦਿਨ ਕੱਟ ਜੂ ਬਾਈ ਇਹ?
ਇਹ 6-7 ਦਿਨ ਲੈ ਜੂ ਜੀ।
6 ਤੋਂ 7 ਦਿਨ ਬਾਕੀ।
ਹਾਂਜੀ।
ਤੇ ਫਿਰ ਤਾਂ ਕਰਮ ਵਾਲੀ ਚੰਗੀ ਤਿਆਰ ਹੋਊਗੀ ਹਜੇ, ਹਨਾ?
ਹਾਂਜੀ।
ਆਹ ਦੇਖੋ ਜੀ, ਲੇਵੇ ਦੀ ਸਾਫ ਆ। ਤੇ ਆਪਾਂ ਇਹਨੂੰ ਨੀਲੀ ਰਾਵੀ ਕਹਿ ਨਹੀਂ ਸਕਦੇ, ਕਿਉਂਕਿ ਇਹਦੇ ਕੱਲੇ ਅੱਖਾਂ ਦੇ ਵਿੱਚ ਹੈ ਨਹੀਂ, ਹੋਰ ਨਿਸ਼ਾਨੀਆਂ ਸਾਰੀਆਂ ਹੈਗੀਆਂ।
ਹਾਂਜੀ ਹਾਂਜੀ।
ਜਿੰਨੀ ਕੁ ਗੱਲ ਆਪਾਂ ਤੁਹਾਨੂੰ ਦੱਸਤੀ ਹੈ, ਦੂਜੀ ਜਾਣਕਾਰੀ ਸਾਰੀ ਤੁਸੀਂ ਬਾਈ ਤੋਂ ਲੈ ਲੈਣੀ, ਕੱਢ ਲਓ ਬਾਹਰ, ਕੋਈ ਗੱਲ। ਆਹ ਦੇਖੋ ਜੀ, ਥਣ ਲੇਵੇ ਦੀ ਪੂਰੀ ਸਾਫ ਸੁਥਰੀ ਹੈਗੀ ਤੇ ਥੋੜੀ ਜਿਹੀ ਕੱਚੀ ਜ਼ਰੂਰ ਆ ਦਿਨਾਂ ਦੀ।
ਮੋੜ ਲਗਾਈ।
ਹਾਂਜੀ, ਮੋੜ ਲਿਓ ਵੀਰੇ। ਸਾਫ ਸੁਥਰੀ ਤੇ ਵਜਨ ਵਾਲੀ ਆਪਾਂ ਤੁਹਾਨੂੰ ਮੱਝ ਦਿਖਾ ਰਹੇ ਹਾਂ ਜੀ। ਤੇ ਦੁੱਧ ਨੇ ਵਾਕਈ ਕੱਢਣਾ। ਤੇ ਧਾਰ ਦੀ ਪੋਲੀ ਸੀ ਬਾਈ ਜਮਾ?
ਹਾਂਜੀ ਹਾਂਜੀ। ਬੋਲ।
ਓਕੇ, ਜਮਾ ਪੋਲੀ ਬਾਈ ਕਹਿੰਦਾ, ਨਰਮ ਰੂੰ ਵਰਗੀ ਹੈਗੀ।
ਸੀਲ ਬਥੇਰੀ ਹੈ ਜੀ।
ਸੀਲ ਵਾਧੂ, ਜਿਵੇਂ ਮਰਜ਼ੀ ਚੋਈ ਜਾਵੇ ਕੋਈ ਵੀ।
ਹਾਂ ਹਾਂ, ਕੋਈ ਵੀ ਬੈਠੀ ਜਾਵੇ।
ਓਕੇ ਜੀ। ਸਾਫ ਸੁਥਰੀ ਤੇ ਬਾਈ ਜੀ ਪੂਰੀ ਚੰਗੀ ਤੁਹਾਨੂੰ ਅੱਜ ਮੱਝ ਕਵਰ ਕਰਕੇ ਦਿੱਤੀ ਆ। ਤੇ ਚੰਗੇ weight ਦੇ ਵਿੱਚ ਆਪਾਂ ਮੱਝ ਕਹਿ ਸਕਦੇ ਹਾਂ ਜੀ, ਤੇ ਚੰਗੀਆਂ ਸਫਾਈਆਂ ਵਾਲੀ ਮੱਝ ਆਪਾਂ ਕਹਿ ਸਕਦੇ ਹਾਂ ਜੀ। ਤੇ ਬਾਈ ਫਿਰ ਰੇਟ ਕੀ ਆ ਗਿਆ ਇਹਦਾ, ਜਮਾ ਜਾਇਜ਼?
ਰੇਟ ਜੀ ਆਪਣਾ 1.30 ਹੈ ਜੀ।
1.30 ਚੋਂ ਮਾਨਤਾਨ ਫਿਰ?
ਹਾਂ ਹਾਂ, ਕਰ ਦਿਆਂਗੇ ਜੀ।
ਮੌਕੇ ਤੇ ਮਾਨਤਾਨ ਜ਼ਰੂਰ ਹੋ ਜਾਣਾ, ਕਿਉਂਕਿ ਬਾਈ ਦੀ ਕੋਈ ਖਰੀਦੀ ਵੀ ਨਹੀਂ ਹੈਗੀ, ਘਰ ਦੀ ਮੱਝ ਹੈ ਜੀ।
ਹਾਂਜੀ।
ਘਰ ਦੀ ਮੱਝ ਚੋਂ ਖੁੱਲਾ ਮਾਨਤਾਨ ਜ਼ਰੂਰ ਹੋ ਜਾਂਦਾ। ਤੇ ਸਾਰੀ ਜਾਣਕਾਰੀ ਤੁਸੀਂ ਲੈ ਕੇ ਸੌਦਾ ਫਿਰ ਕਰਨਾ ਜੀ। ਤੇ ਨੰਬਰ ਫੇਰ ਬੋਲ ਦਿਓ ਜੀ ਇੱਕ ਵਾਰੀ।
ਆਪਣਾ ਨੰਬਰ ਹੈਗਾ ਜੀ 8427 ਜੀ 38122 ਜੀ।
38122, ਪਿੰਡ ਮੌੜ ਨਾਭਾ ਜੀ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪੇ ਦੀ ਵੀਡੀਓ ਆ। ਤੇ ਨੇੜੇ ਬਾਈ ਦੇ ਬਰਨਾਲਾ, ਤਪਾ ਤੇ ਪੱਖੋ ਕੈਂਚੀਆਂ ਤੇ ਸਹਿਣਾ ਹੈ ਬਾਈ ਦੇ ਕੋਲੇ ਪਿੰਡ ਆ ਗਏ। ਕਰ ਲਿਓ ਸੰਪਰਕ। ਤੇ ਇੱਕ ਮੱਝ ਸੀ, ਇੱਕ ਤੁਹਾਨੂੰ ਟੌਪ ਦੀ ਇੱਕ ਦਿਖਾਤੀ। ਸਾਰੇ ਵੀਰਾਂ ਦਾ ਐਂਡ ਤਾਈਂ ਵੀਡੀਓ ਦੇਖਣ ਲਈ, ਚੈਨਲ ਨੂੰ ਪਿਆਰ ਦੇਣ ਲਈ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਹਾਂ ਨਵੀਂ ਵੀਡੀਓ।